तहत बहुत सारिया विकवरियां है, भी कीतिया गई और बहुत सारे ड्रग स्मगलर ने ਨਾਰਕੋਟਿਕ ਆਟਰਲ ਬਸਟ ਕੀਤੇ ਗਏ ਨੇ ਉਸ ਦੇ ਵਿੱਚ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮੁਹਿੰਮ ਚਲਾਈ ਗਈ ਡੈਮੋਲੇਸ਼ਨ ਦੀ ਜਿਹੜੇ ਨਾਰਕੋਸਮਗਲਰਜ਼ ਦੀ ਇਲ ਗਾਟਨ ਮਨੀ ਤੇ ਡਰੱਗ ਮਨੀ ਨਾਲ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਜਾਂ ਬਿਲਡਿੰਗਸ ਵਗੈਰਾ ਉਹਨਾਂ ਨੂੰ ਡੈਮੋਲਿਸ਼ ਕਰਨ ਦਾ ਵੀ ਕਾਰਵਾਈ ਚਲ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਲੋਕਲ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਜਿਹੜੀ ਉਹਨਾਂ ਨੇ ਪੁਲਿਸ ਹੈਲਪਾਸ ਤੇ ਪ੍ਰੋਟੈਕਸ਼ਨ ਮੰਗੀ ਉਹਦੇ ਤਹਿਤ ਅੱਜ ਆਪਾਂ ਪਿੰਡ ਕਮਟਾਲੇ ਦੇ ਵਿੱਚ ਇੱਥੇ ਡੈਮੋਲੇਸ਼ਨ ਡਰਾਈਵ ਦੇ ਉੱਤੇ ਖੜੇ ਹਾਂ ਇਹ ਦੋਨੋਂ ਕਜ਼ਨ ਬ੍ਰਦਰ ਨੇ ਬੜੇ ਨਟੋਰੀਅਸ ਡਰੱਗਸ ਬਗਲਰ ਨੇ ਇਹਨਾਂ ਦਾ ਨਾਮ ਹੈਗਾ ਅਨਵਰ ਗਿੱਲ ਹੈ ਇੱਕ ਲੜਕਾ ਤੇ ਉਹਦੇ ਭੂਆ ਦਾ ਮੁੰਡਾ ਹੈਗਾ ਆਬੀ ਇਹ ਦੋਨੋਂ ਇਸ ਟਾਈਮ ਜੇਲ੍ਹ 'ਚ ਨੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਅਨਵਰ ਦੇ ਖਿਲਾਫ ਪੰਜ ਮੁਕਦਮੇ ਦਰਜ ਹੈ ਜਿੱਚੋਂ 4 ਐਨਡੀਪੀਐਸ ਦੇ ਨੇ ਇੱਕ ਆਈਪੀਸੀ ਦਾ ਔਰ ਆਬੀ ਦੇ ਖਿਲਾਫ ਦੋਨੋਂ ਜਿਹੜੇ ਮੁਕਦਮੇ ਇੰਪੋਰਟੈਂਟ ਨੇ ਇੱਕ ਐਨਡੀਪੀਐਸ ਦਾ ਇੱਕ ਆਰਮਜ਼ੈਕਟ ਦਾ ਔਰ ਇਹਨਾਂ ਦੇ ਘਰ ਦੀ ਸਰਚ ਵਿੱਚੋਂ ਰੀਸੈਂਟਲੀ ਇੱਕ ਗਲੌਕ ਪਿਸਟਲ ਵੀ ਫੜਿਆ ਗਿਆ ਸੀ ਜਿਸ ਤੋਂ ਸ਼ੋਅ ਕਰਦਾ ਹੈ ਕਿ ਇਹਨਾਂ ਦੇ ਪਾਕਿਸਤਾਨ 'ਚ ਲਿੰਕ ਨੇ ਔਰ ਡਰੋਨ ਰਾਹੀਂ ਜਿਹੜੀ ਡਰੱਗ ਆ ਰਹੀ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਉਹਦੇ 'ਚ ਪੂਰੀ ਤਰ੍ਹਾਂ ਸ਼ਾਮਲ ਨੇ ਨਾਲ ਵੈਪਨ ਦੇ ਵੀ ਰਿਕਵਰੀ ਜਿਹੜੀ ਇਹ ਦਰਸਾਉਂਦੀ ਹੈ ਕਿ ਇਹਨਾਂ ਦੇ ਇੱਕ ਆਰਮਜ਼ ਦਾ ਜਿਹੜਾ 카ਟਰਲ ਹੈ ਉਹਦੇ ਵਿੱਚ ਵੀ ਸਿੰਡੀਕੇਟ ਹੈ ਉਹਦੇ 'ਚ ਵੀ ਇਹ ਸ਼ਾਮਲ ਨੇ ਸੋ ਇਹੜੀ ਮੁਹਿੰਮ ਹੈ ਦੇ ਵਿੱਚ ਅੱਗੇ ਅਸੀਂ ਇਦਾਂ ਹੀ ਕਾਰਵਾਈ ਕਰਦੇ ਰਵਾਂਗੇ ਜਿੱਥੇ ਵੀ ਸਾਨੂੰ ਮਿਊਨਿਸਪੈਲਿਟੀ ਵੱਲੋਂ ਪ੍ਰੋਟੈਕਸ਼ਨ ਵਾਸਤੇ ਰਿਕੁਐਸਟ ਆਏਗੀ ਤਾਂ ਪੁਲਿਸ ਉਹਨੂੰ ਪੂਰਾ ਸਹਿਯੋਗ ਦੇਗੀ ਇਹਦੇ ਨਾਲ ਇੱਕ ਬਹੁਤ ਸਟਰੋਂਗ ਮੈਸੇਜ ਜਾਂਦਾ ਕਿ ਇਲਗੌਟਰ ਮੰਨੀ ਡਰਗ ਮੰਨੀ ਨਾ ਜਿਹੜੀਆਂ ਤੁਸੀਂ ਇਲਲੀਗਲ ਚੀਜ਼ਾਂ ਬਣਾਉਂਦੇ ਹੋ ਗੈਰ ਕਾਨੂੰਨੀ ਘਰ ਬਣਾਉਂਦੇ ਹੋ ਜਾਂ ਕੋਈ ਚੀਜ਼ ਇਮਾਰਤ ਬਣਾਉਂਦੇ ਹੋ ਉਹਦਾ ਆਮ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਔਰ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਇਹ ਦੇਣਾ ਚਾਹੁੰਦਾ ਇਹ ਆਪਣੀ ਮਿਹਨਤੀ ਕਮਾਈ ਕਰਨ ਉਹਦੇ ਵਿੱਚ ਬਰਕਤ ਹੈ ਇਹਨਾਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਪਰ ਜਿਹੜੀ ਘਰ ਨੂੰ ਛੋੜਨ ਦੀ ਕਾਰਵਾਈ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਥੋੜਾ ਕਲੀਅਰ ਕਰ ਦੋ ਕਿ ਇਹ ਕਾਰਵਾਈ ਪੁਲਿਸ ਕਰਦੀ ਹੈ ਜਾਂ ਨਗਰ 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 ਨਿਗਮ ਕਰਦੀ ਹੈ ਜੀ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਰਿਟਨ ਤੌਰ ਤੇ ਉਹ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੰਦੀ ਹੈ ਐਸੇ ਕਰਕੇ ਇੱਥੇ ਆਏ ਹਾਂ ਇਹਦੇ ਨਾਲ ਇੱਕ ਮੈਸੇਜ ਵੀ ਕਲੀਅਰ ਚ ਹਾਂਜੀ ਉਹਨਾਂ ਨੂੰ ਇਹ ਕਾਰਪੋਰੇਸ਼ਨ ਨੇ ਪੂਰਾ ਨੋਟਿਸ ਵਗੈਰਾ ਦਿੱਤੇ ਹੈ ਇਹਨਾਂ ਨੂੰ ਔਰ ਆਰਡਰ ਪਾਸ ਕੀਤੇ ਔਰ ਸਾਡੇ ਤੋਂ ਪੁਲਿਸ ਹੈਲਪ ਮੰਗੀ ਓ ਅਸੀਂ ਦੇਖ ਕੇ ਇਸੇ ਕਰਕੇ ਮੌਕੇ ਤੇ ਆਏ ਹਾਂ ਯਾਰ ਫਿਲਹਾਲ ਸਾਨੂੰ ਨਹੀਂ ਇਹ ਦੱਸਿਆ ਕਿ ਕਿੱਥੇ ਹੈ ਨਹੀਂ ਲੈ ਗਏ ਬੜਾ ਮਲਾ ਹਣਾ ਯਾਰ ਉੱਥੇ ਚੱਲਦੇ ਆਂ ਐਡਰੈਸਨ ਦੱਸ ਦੋ ਅਸੀਂ ਪਹੁੰਚ ਜਾਈਏ ਹਾਂ ਦੇਣ ਲੱਗੇ ਸਰ ਹਿੰਦੀ ਪਤਾ ਹੈ ਸਰ ਫਿਰ ਪਹੁੰਚ ਜਾਈਏ ਹਿੰਦੀ ਵਾਲਾ ਪਹਿਲਾਂ ਨਵੇੜਲੀ